ਪੁਲਿਸ ਹੁਣ ਆ ਕੇ ਮੇਰੇ ਗੇਟਾਂ 'ਚ ਬੈਠੀ ਹੈ ਤੇ ਘਰੇ ਤੰਗ ਵੀ ਕਰ ਰਹੀ ਹੈ ਵੀ ਗੇਟ ਖੋਲੋ ਜਾਂ ਤੁਸੀਂ ਦੱਸੋ ਕਿੱਥੇ ਆ।
ਜਦ ਪੈਸੇ ਮੇਰੇ ਸਾਰੇ ਵਾਪਸ ਕਰਾ ਰਹੇ।
ਮੈਂ ਵੀ ਐਮਪੀ ਖੜਾ ਕਰੋ ਸੰਗਰੂਰ ਸੀਟ ਤੇ।
ਪਰ ਵੈਸੇ ਤਾਂ ਸਾਥ ਦੇਣ ਸਾਰੇ ਲੋਕ ਹੀ ਪਹੁੰਚੀ ਜਾਂਦੇ ਨੇ, ਪਰ ਆਹ ਜਿਹੜੇ ਭਰਾ ਆਏ ਨੇ ਇਹਨਾਂ ਦੇ ਵਿੱਚ ਕੁਝ ਖਾਸ ਗੱਲ ਹੈ। ਇੱਕ ਤਾਂ ਜਿਹੜਾ ਬਾਈ ਖੜਿਆ ਇਹਦੇ ਪੈਸੇ ਵਾਪਸ ਹੋਏ ਨੇ 12 ਲੱਖ, ਉਹਦੇ ਨਾਲ ਵੀ ਗੱਲ ਕਰਾਂਗੇ। ਦੂਜਾ ਇਹਨਾਂ ਨੇ ਬਾਈ ਹੋਰਾਂ ਨੇ ਸਾਨੂੰ ਗੱਲ ਦੱਸੀ ਆ ਕੇ, ਕਹਿੰਦੇ ਅਸੀਂ ਮਲੇਰਕੋਟਲੇ ਤੋਂ ਆਏ ਹੋ।
ਹਾਂ ਬਾਈ, ਮਲੇਰਕੋਟਲੇ।
ਤੁਸੀਂ ਆਪ ਹੀ ਦੱਸ ਦਿਓ ਆਪਦੇ ਮੂੰਹੋਂ ਜਿਹੜੀ ਮੈਨੂੰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦੇਖਣ ਵਾਲਿਆਂ ਨੂੰ। ਪਹਿਲੀ ਤਾਂ ਮੈਂ ਬੇਨਤੀ ਕਰਦਾ ਵੀ ਜਿੰਨੀਆਂ ਵੀ ਜਾਗਦੀਆਂ ਜ਼ਮੀਰ ਵਾਲੇ ਨੇ ਉਰੇ ਬਹੁਤ ਵੱਡੀ ਗਿਣਤੀ 'ਚ ਪਹੁੰਚ ਚੁੱਕੇ ਨੇ ਤੇ ਹੋਰ ਵੀ ਆਓ। ਦੂਜੀ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਆ, ਜਿਹੜੇ ਲੋਕ ਕਹਿੰਦੇ ਸੀ ਨਾ ਵੀ ਇਹ ਝੂਠ ਬੋਲਦੇ ਨੇ, ਭਾਨੇ ਸਿੱਧੂ ਤੇ ਭਗਵੰਤ ਮਾਨ ਤਸ਼ੱਦਦ ਕਰਾ ਨਹੀਂ ਸਕਦਾ, ਮੈਂ ਉਹਦਾ ਅੱਜ ਜਿਉਂਦਾ ਜਾਗਦਾ ਸਬੂਤ ਤੁਹਾਨੂੰ ਦਿੰਨਾ ਵੀ ਮੇਰੇ ਘਰ ਪਿੰਡ ਹਥਨ ਹੈ ਮੇਰਾ ਮਲੇਰਕੋਟਲੇ ਦੇ ਕੋਲ, ਸਵੇਰ ਦੀ ਐਸਐਚਓ ਸੰਦੌੜ ਪੂਰੀ ਪੁਲਿਸ ਦੀ ਟੀਮ ਮੇਰੇ ਗੇਟਾਂ ਮੂਹਰੇ ਬੈਠੀ ਆ। ਪਰ ਚੰਗੀ ਗੱਲ ਆ ਵੀ ਮੈਂ ਉੱਥੋਂ ਪਹਿਲਾਂ ਨਿਕਲ ਆਇਆ ਸੀ, ਇਸ ਕਰਕੇ ਇੱਥੇ ਪਹੁੰਚ
ਨਹੀਂ, ਰੀਜ਼ਨ ਕੀ ਹੈ, ਤੁਹਾਡੇ ਗੇਟ ਮੂਹਰੇ ਕਿਉਂ ਬੈਠੀ ਹੈ?
ਰੀਜਨ ਬਾਈ ਇਹੀ ਆ ਵੀ ਉੱਥੇ ਜਾਣਾ ਨਹੀਂ ਤੁਸੀਂ। ਮੈਂ ਤੁਹਾਨੂੰ ਰਿਕਾਰਡਿੰਗਾਂ ਸੁਣਾ ਦਿੰਦਾ, ਮੇਰੇ ਕੋਲੇ ਤੜਕੇ ਦੇ ਪੁਲਿਸ ਦੇ ਫੋਨ ਵੱਜ ਰਹੇ ਨੇ ਵੀ
ਤੁਸੀਂ ਕੋਈ ਪੋਲਿਟਿਕਸ ਦੇ ਵਿੱਚ ਪਹੁੰਚ ਜ਼ਿਆਦੇ ਰੱਖਦੇ ਹੋ ਤਾਂ ਬੈਠੇ ਨੇ ਜਾਂ ਕੀ ਚੱਕਰ ਹੈ?
ਅਸੀਂ ਉੱਥੇ ਇੱਕ ਤਾਂ ਨਹਿਰੀ ਪਾਣੀ ਦੀ ਕਮੇਟੀ ਆ, ਉਹਦਾ ਮੈਂ ਜਨਰਲ ਸਕੱਤਰ ਹਾਂ। ਅਸੀਂ ਮਤਲਬ ਜ਼ਿਆਦਾਤਰ ਯੂਨੀਅਨਾਂ ਕਰਕੇ ਅਸੀਂ ਵਿਚਰਦੇ ਰਹਿੰਦੇ ਹਾਂ ਜ਼ਿਆਦਾਤਰ ਲੋਕਾਂ ਦੇ ਵਿੱਚ, 70-72 ਪਿੰਡਾਂ ਦੇ ਵਿੱਚ।
ਵੀ ਇਹ ਇਕੱਠ ਲੈ ਕੇ ਜਾਣਗੇ।
ਹਾਂ, ਮਤਲਬ ਉਹਨਾਂ ਨੇ ਮੈਨੂੰ ਪੁੱਛਿਆ ਵੀ ਸੀ, ਮੈਂ ਕਿਹਾ ਸੀ ਵੀ 10 ਕੁ ਅਸੀਂ ਨੌਜਵਾਨ ਜਾਵਾਂਗੇ, ਪਿੰਡ ਦੇ ਜਾਵਾਂਗੇ। ਬਾਰ-ਬਾਰ ਉਹ ਪੁੱਛ ਰਹੇ ਸੀ ਤੇ ਇਸ ਕਰਕੇ ਉਹ ਪੁਲਿਸ ਹੁਣ ਆ ਕੇ ਮੇਰੇ ਗੇਟਾਂ 'ਚ ਬੈਠੀ ਹੈ ਤੇ ਘਰੇ ਤੰਗ ਵੀ ਕਰ ਰਹੀ ਹੈ ਵੀ ਗੇਟ ਖੋਲੋ ਜਾਂ ਤੁਸੀਂ ਦੱਸੋ ਕਿੱਥੇ ਆ, ਪੇਸ਼ ਕਰੋ।
ਤੁਸੀਂ ਪਹਿਲਾਂ ਆ ਗਏ।
ਹਾਂ, ਅਸੀਂ ਪਤਾ ਲੱਗ ਗਿਆ ਸੀ ਵੀ ਪੁਲਿਸ ਆਊਗੀ ਤੇ ਇਸ ਕਰਕੇ ਅਸੀਂ ਪਹਿਲਾਂ ਥੋੜਾ ਨਿਕਲੇ ਆਏ।
ਚਲੋ ਫੇਰ ਵੀ ਸੱਚ ਦਾ ਸਾਥ ਦੇਣ ਵਾਸਤੇ ਧੰਨਵਾਦ ਵੀਰੇ। ਤੇ ਤੁਸੀਂ ਦੱਸੋ ਤੁਹਾਡੇ ਪੈਸਿਆਂ ਵਾਲਾ ਕੀ ਮਸਲਾ ਜਿਹੜਾ ਤੁਸੀਂ ਦੱਸ ਰਹੇ ਸੀ?
ਦੇਖੋ ਵੀਰ ਜੀ, ਮੇਰੇ 1.5-2 ਸਾਲ ਹੋ ਗਏ ਮੇਰੇ ਪੈਸੇ ਫਸਿਆਂ ਨੂੰ ਜੀ।
ਠੀਕ ਹੈ।
ਠੀਕ ਹੈ ਜੀ, ਤੇ ਮੈਂ ਉਹਨਾਂ ਨੂੰ ਏਜੰਟਾਂ ਨੂੰ ਬਹੁਤ ਹੀ ਮਤਲਬ ਉਹਨਾਂ ਨੂੰ ਕਿਹਾ ਵੀ ਮੇਰਾ ਪੈਸੇ ਵਾਪਸ ਕਰ ਦਿਓ ਮੇਰੇ, ਤੇ ਉਹਨਾਂ ਨੇ ਮੇਰੇ ਕੋਈ 1 ਰੁਪਿਆ ਨਹੀਂ ਵਾਪਸ ਕਰਿਆ। ਮੈਨੂੰ ਲਾਰੇ ਲਾਉਂਦੇ ਰਹੇ ਵੀ ਤੁਹਾਡਾ ਅਗਲੇ ਮਹੀਨੇ, ਅਗਲੇ ਮਹੀਨੇ ਤੇ ਅਗਲੇ ਮਹੀਨੇ, ਮੈਨੂੰ ਐਂ ਕਰਦੇ ਰਹੇ ਤੇ ਮੈਨੂੰ ਹਰਾਸਮੈਂਟ ਬਹੁਤ ਕੀਤਾ ਜੀ ਉਹਨਾਂ ਨੇ।
ਠੀਕ ਹੈ।
ਤੇ ਮੈਂ ਬਾਈ ਦਾ ਨਾਮ ਸੁਣਿਆ ਸੀਗਾ ਵੀ ਇਦਾਂ ਵੀ ਪੈਸੇ ਬਾਅਦ ਵੀਡੀਓ ਵੀ ਦੇਖਦੇ ਰਹੇ, ਤੇ ਉਸ ਟਾਈਮ ਫਿਰ ਮੈਂ ਬਾਈਆਂ ਕੋਲ ਆਇਆ ਤੇ ਬਾਈ ਕੋਲ ਆ ਕੇ ਮੈਂ ਇੱਕੇ ਫੋਨ ਕਰਵਾਇਆ ਸੀਗਾ। ਇੱਕੇ ਫੋਨ ਹੋਣ ਦੇ ਬਾਵਜੂਦ ਵੀ ਮੇਰੇ ਕੋਲੋਂ ਜਦ ਪੈਸੇ ਮੇਰੇ ਸਾਰੇ ਵਾਪਸ ਕਰ ਰਹੇ ਨੇ ਜੀ।
ਠੀਕ ਹੈ।
ਤੇ ਬਾਈ ਨੇ 1 ਰੁਪਿਆ ਨਹੀਂ ਮੇਰੇ ਤੋਂ ਲਿਆ ਹੈਗਾ। ਬਾਈ ਦਾ ਚਾਹ ਵੀ ਸੋਚੋ ਮੈਂ ਘਰੇ ਆ ਕੇ ਪੀਤੀ ਆ ਬਾਈ ਦੇ।
ਧੰਨਵਾਦ ਬਾਈ ਪਹੁੰਚਣ ਵਾਸਤੇ, ਸੱਚ ਦਾ ਸਾਥ ਦੇਣ ਵਾਸਤੇ। ਤੇ ਹਾਂਜੀ ਬਾਈ, ਕੀ ਕਹਿੰਦੇ ਹੋ ਤੁਸੀਂ, ਕੀ ਕਹਿੰਦੇ ਹੋ?
ਬਾਈ ਮੈਂ ਤਾਂ ਕਿਤੇ ਭਾਨੇ ਸਿੱਧੂ ਨਾਲ ਗੱਲਬਾਤ ਵੀ ਨਹੀਂ ਕੀਤੀ।
ਠੀਕ ਹੈ।
ਨਾ ਆਪਾਂ ਉਹਦੇ ਅਸੂਲਾਂ ਬਾਰੇ ਵੀ ਨਹੀਂ ਦੇਖਿਆ।
ਠੀਕ ਹੈ।
ਆਪਾਂ ਤਾਂ ਸੱਚ ਦੀ ਲੜਾਈ ਤੇ ਆ।
ਬਿਲਕੁਲ ਬਾਈ।
ਹੁਣ ਮੈਂ ਤਾਂ ਐਮਪੀ ਖੜਾ ਕਰਨਾ ਵੀ ਐਮਪੀ ਖੜਾ ਕਰੋ ਸੰਗਰੂਰ ਸੀਟ ਤੇ ਇਹਨੂੰ।
ਠੀਕ ਹੈ।
1 ਲੱਖ ਦਾ ਨਾ ਇਹ ਹੋ ਗਿਆ, ਇੱਕ ਮੂਸੇ ਵਾਲੇ ਸਿੱਧੂ ਮਾਨਸਾ ਤੇ ਖੜਾ ਕਰੋ।
ਠੀਕ।
ਆਪਦੇ ਬੰਦੇ ਖੜਾ ਕਰੋ ਸੱਚ ਵਾਲੇ।
ਠੀਕ ਹੈ।
ਪਹਿਲਾਂ ਬਥੇਰੇ ਐਵੇਂ ਝਾੜੂ ਮਗਰ ਵੋਟਾਂ ਪਾ ਕੇ ਖਰਾਬ ਕਰ ਲਈਆਂ ਬਾਈ ਯਾਰ।
ਠੀਕ ਹੈ, ਠੀਕ ਹੈ, ਬਿਲਕੁਲ ਬਿਲਕੁਲ।
ਨੈਟ ਤੇ ਪਾ ਦੀਂ ਮੇਰੀ ਮੂਵੀ ਬਾਈ।
ਬਾਈ ਬਿਲਕੁਲ ਬਿਲਕੁਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ? ਪੈਰੀਂ ਪੈਂਦੇ ਆ ਜੀ।
ਚੜ੍ਹਦੀ ਕਲਾ ਜੀ।
ਠੀਕ ਹੈ।
ਅੱਜ
ਹਾਂਜੀ।
ਸਰਕਾਰ ਨੂੰ ਸੋਚ ਲੈਣਾ ਚਾਹੀਦਾ ਹੈ।
ਹਾਂਜੀ।
ਨੌਜਵਾਨੀ ਕੁਛ ਭਾਲਦੀ ਹੈ।
ਹਾਂਜੀ।
ਤੇ ਬਾਦਸ਼ਾਹੀ ਚਾਹੁੰਦੀ ਹੈ।
ਹਾਂਜੀ।
ਤੇ ਬਾਦਸ਼ਾਹ ਬੰਦਿਆਂ ਤੇ ਨਜਾਇਜ਼ ਪਰਚੇ ਦਰਜ ਕਰਨੇ, ਭਾਨਾ ਸਿੱਧੂ ਜਿਹੜਾ ਸਾਡੇ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਹੈ, ਤੇ ਜਿਹੜੇ ਕੰਮ ਸਰਕਾਰ ਨੇ ਕਰਨੇ ਸੀ, ਜਦੋਂ ਸਾਡੇ ਪੁੱਤ ਭਤੀਜੇ ਬਾਹਰ ਨੂੰ ਜਾਣ ਲਈ ਏਜੰਟਾਂ ਦੇ ਕੋਲੇ ਜਾਂਦੇ ਆ, ਸਰਕਾਰ 48 ਲੱਖ ਬੇਰੁਜ਼ਗਾਰ ਬੰਦਿਆਂ ਨੂੰ ਰੋਜ਼ਗਾਰ ਨਹੀਂ ਦੇ ਰਹੀ, ਤੇ ਜੇ ਉਹਨਾਂ ਦੇ ਪੈਸੇ ਉਹ ਕਢਾ ਦੇਵੇ ਤੇ ਫਿਰ ਉਸ ਤੋਂ ਬਾਅਦ ਉਹਦੀ ਲੋਕਪ੍ਰਿਯਤਾ ਹੋ ਜਾਵੇ, ਸੱਚ ਬੋਲ ਦੇਵੇ, ਉਸ ਤੋਂ ਬਾਅਦ ਚੈਨ ਚੋਰੀ ਦਾ ਪਰਚਾ ਕਦਾਰ ਕੁਰਸੀ ਕਰਨੀ, ਤੁਸੀਂ ਕਰ ਲਓ ਜਿੰਨੀ ਮਰਜ਼ੀ।
ਬਿਲਕੁਲ ਬਿਲਕੁਲ।
ਸਾਨੂੰ ਭਾਵੇਂ ਤੁਸੀਂ ਚੋਰ ਕਹੋ, ਭਾਵੇਂ ਠੱਗ ਕਹੋ, ਤੇ ਸਾਨੂੰ ਤਾਂ 1947 ਤੋਂ ਬਾਅਦ ਵੱਲਭ ਭਾਈ ਪਟੇਲ ਜਿਹੜੇ ਸਾਰੀ ਕੌਮ ਨੂੰ ਜਰਾਇਮ ਪੇਸ਼ਾ ਕੌਮ, ਚੋਰਾਂ ਧਾੜਵੀਆਂ ਠੱਗਾਂ ਦੀ ਕਿਹਾ।
ਹਾਂਜੀ,
ਇਸ ਕਰਕੇ ਮੈਂ ਸਰਕਾਰ ਨੂੰ ਕਹਿਣਾ ਤੁਰੰਤ ਉਹਨੂੰ ਬਿਨਾਂ ਸ਼ਰਤ ਰਿਹਾ ਕਰ ਦੇਣਾ ਚਾਹੀਦਾ, ਨਹੀਂ ਤਾਂ ਫਿਰ ਇਹਦੇ ਨਤੀਜੇ ਗਲਤ ਨਿਕਲਣਗੇ।
ਬਿਲਕੁਲ
ਸਰਕਾਰ ਦੀ ਜ਼ਿੰਮੇਵਾਰੀ ਹੋਊਗੀ। ਅਸੀਂ ਪੀਸ ਚਾਹੁੰਦੇ ਹਾਂ, ਸ਼ਾਂਤੀ ਚਾਹੁੰਦੇ ਹਾਂ, ਤੇ ਉਹਨੂੰ ਤੁਰੰਤ ਰਿਹਾ ਕਰ ਦਿੱਤਾ ਜਾਵੇ।
ਠੀਕ ਹੈ ਜੀ। ਆਹ ਦੇਖ ਲਓ ਤੁਸੀਂ ਹਨਾ। ਸਤਿ ਸ਼੍ਰੀ ਅਕਾਲ ਜੀ ਬਾਈ। ਆ ਗਏ ਬਾਈ ਹੋਰੀ ਵੀ ਆ ਗਏ, ਠੀਕ ਹੈ। ਇਕੱਠ ਤਾਂ ਯਾਰ ਇੰਨਾ ਜ਼ਿਆਦਾ ਹੈ ਵੀ ਇਕੱਠ ਮੈਂ ਦੱਸ ਹੀ ਨਹੀਂ ਸਕਦਾ ਤੁਹਾਨੂੰ ਬਿਆਨ ਕਰਕੇ, ਤੁਸੀਂ ਆਪ ਹੀ ਸਾਰਾ ਦੇਖ ਲਓ ਵੀ ਇਕੱਠ ਕਿੰਨਾ ਜ਼ਿਆਦਾ, ਕਿੰਨੇ ਲੋਕਾਂ, ਬਿਨਾਂ ਕੰਮ ਵਾਲੇ ਲੋਕ ਵੀ ਬਹੁਤ ਆਏ ਨੇ, ਜਿਨ੍ਹਾਂ ਦੇ ਕੰਮ ਤਾਂ ਚਲੋ ਕੁਛ ਗਿਣਤੀ ਦੇ ਹੋਏ ਹੋਣੇ, ਪਰ ਇਹ ਤਾਂ ਅਣਗਿਣਤ ਲੋਕ ਆ ਰਹੇ ਨੇ। ਦੇਖ ਲਓ, ਦੇਖ ਲਓ ਤੁਸੀਂ ਇੱਧਰਲੇ ਪਾਸੇ ਆਪ ਹੀ ਦੇਖ ਲਓ, ਲਾਰਾ ਨਹੀਂ ਉਤਰਿਆ ਲੋਕਾਂ।
ਸਾਡੀ ਵੀ ਬਣਾ ਲਾ ਹੁਣ ਜਸਵੀਰ ਸਿੰਘ।
ਲੈ ਲੈ ਲੈ, ਠੀਕ ਹੈ ਬਾਈ, ਠੀਕ ਹੋ ਬਾਈ?
ਜਸਵੀਰ ਸਿੰਘ। ਹੋਰ ਠੀਕ ਆ?
ਠੀਕ ਆ ਬਾਈ, ਵਧੀਆ। ਧੰਨਵਾਦ ਬਾਈ ਸਾਰਿਆਂ ਦਾ ਤੁਹਾਡਾ, ਸਾਰਿਆਂ ਦਾ ਧੰਨਵਾਦ ਬਾਈ।